ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਮਿਹਰ ਭਰੇ ਹੱਥ ਰੱਖੇ, ਸਤ ਸੰਤੋਖ ਦੇਵੇ, ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ। ਤੇ ਬਾਕੀ ਹੋਰ ਮੇਰੇ Kaur B Punjabi ਦਰਜੀ ਚੈਨਲ ਤੇ ਤੁਹਾਡਾ ਸਵਾਗਤ ਹੈ ਸਾਰਿਆਂ ਦਾ। ਤਾਂ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸ਼ੇਅਰ ਕਰੋ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਤੇ ਬਾਕੀ ਸਾਰਿਆਂ ਭੈਣਾਂ ਭਰਾਵਾਂ ਦਾ thank you support ਕਰਨ ਲਈ। ਤੇ ਲਓ ਜੀ, ਹੁਣ ਆਪਾਂ ਸ਼ੁਰੂ ਕਰਦੇ ਆ ਜੈਂਟਸ ਕਮੀਜ਼ ਜਿਹੜੀ ਲੰਬੀ ਹੁੰਦੀ ਆ, ਲੰਬੀ ਜੈਂਟਸ ਕਮੀਜ਼ ਦਾ ਠੋਕਾ ਕਿੱਦਾਂ ਭੰਨੀ ਦਾ ਆ। ਤੇ ਆ ਮੈਂ 6 ਇੰਚ ਰੱਖ ਲਿਆ ਆ। ਤੇ ਆਹ ਆਪਾਂ ਫੱਟੀ ਲੈ ਲਈਏ 1.5 ਇੰਚ ਦੀ। ਇਹ ਫੱਟੀ ਆਪਾਂ ਇੰਨੀ ਪੂਰੀ ਲੈਣੀ ਜਿੰਨਾ ਆਪਣਾ ਕੱਟ ਆ, ਉਹ ਤੋਂ ਇੰਚ ਇੱਕ ਵੱਡੀ ਲੈਣੀ, ਵਾਧੂ ਨਹੀਂ ਵੱਡੀ ਲੈਣੀ ਹੈਗੀ। ਕਿ ਇਹ ਫੱਟੀ ਆਪਾਂ ਵਿੱਚ ਨੂੰ ਮੋੜਨੀ ਆ, ਜਾਂ ਇਹ ਫੱਟੀ ਆਪਾਂ ਆਹ ਇੱਦਾਂ ਵਿੱਚ ਇੱਥੋਂ ਲਾ ਕੇ ਇੱਦਾਂ ਵਿੱਚ ਨੂੰ ਮੋੜ ਦੇਣੀ ਆ। ਆਹ ਦੇਖੋ, ਇਹ ਫੱਟੀ ਜਿਹੜੀ ਹੈ ਨਾ ਆਪਾਂ ਆਹ ਲਾਈ ਆ, ਇਹ ਫੱਟੀ ਆਪਾਂ ਇੱਦਾਂ ਵਿੱਚ ਨੂੰ ਮੋੜ ਦੇਣੀ ਆ, ਸਾਰੀ ਦੀ ਸਾਰੀ ਵਿੱਚ ਨੂੰ ਮੋੜਨੀ ਹੈ, ਇਹ ਵਿੱਚ ਬਾਹਰ ਨਹੀਂ ਦਿਸਣੀ ਚਾਹੀਦੀ ਹੈਗੀ। ਤਾਂ ਇਸ ਕਰਕੇ ਇਹਨੂੰ ਫੱਟੀ ਨੂੰ ਆਪਾਂ ਮੋੜਦੇ ਹਾਂ ਪਹਿਲਾਂ। ਇਹ ਫੱਟੀ ਆਪਾਂ ਇੱਦਾਂ ਵਿੱਚ ਨੂੰ ਮੋੜ ਦਿੱਤੀ ਹੈ ਨਾ।
ਇਹ ਫੱਟੀ ਆ ਦੇਖੋ ਆਪਾਂ ਵਿੱਚ ਨੂੰ ਮੋੜ ਦਿੱਤੀ। ਤਾਂ ਜਿਹੜੀ ਆਹ ਫੱਟੀ ਆਪਾਂ ਲਾਉਣੀ ਆ ਨਾ, ਆਹ ਇੱਧਰਲੇ ਪਾਸੇ ਦੀ, ਇਹ ਆਪਾਂ ਵਿਚਲੇ ਪਾਸਿਓਂ ਲਾ ਕੇ ਬਾਹਰਲੇ ਪਾਸੇ ਨੂੰ ਮੋੜਨੀ ਆ। ਇਹ 2 ਇੰਚ ਦੀ ਫੱਟੀ ਹੋਵੇ, ਤਾਂ ਜ਼ਿਆਦਾ ਵੱਡੀ ਨਾ ਹੋਵੇ। ਇਹ ਆਪਾਂ ਨੂੰ ਥੋੜ੍ਹੀ ਜਿਹੀ ਵੱਡੀ ਰੱਖਣੀ ਪੈਣੀ ਹੈ ਇੰਚ ਕੁ, ਕਿਉਂ ਥੱਲੇ ਇਹਦਾ ਆਪਾਂ ਠੋਕਾ ਭੰਨਣਾ ਆ। ਆਹ ਦੇਖੋ, ਆਹ ਫੱਟੀ ਵਿੱਚ ਨੂੰ ਆਪਾਂ ਭੰਨੀ ਹੋ ਨਾ, ਆਹ ਹੁਣ ਜਿਹੜੀ ਇੱਧਰਲੀ ਫੱਟੀ ਇਹ ਆਪਾਂ ਇੱਦਾਂ ਉੱਤੇ ਰੱਖਣੀ ਆ, ਉੱਤੇ ਰੱਖ ਕੇ ਭੰਨਣੀ ਆ, ਤਾਂ ਜੋ ਆਪਣਾ ਠੋਕੇ ਦੀ ਜਿਹੜੀ ਫੱਟੀ ਉਹ ਉੱਪਰ ਆਵੇ। ਉਹ ਤੁਸੀਂ ਆਪਣੀ ਮਰਜ਼ੀ ਨਾਲ ਰੱਖਣੀ ਹੈ, ਜਿੰਨੀ ਕਿ ਤੁਸੀਂ ਫੱਟੀ ਚੌੜੀ ਰੱਖਣੀ ਚਾਹੁੰਦੇ, ਇੰਚ ਰੱਖਣੀ ਚਾਹੁੰਦੇ ਜਾਂ 2 ਇੰਚ ਰੱਖਣੀ ਚਾਹੁੰਦੇ, ਉਹ ਤੁਹਾਡੀ ਖੁਸ਼ੀ ਆ। ਇਹ ਹੁਣ ਆਪਾਂ ਸਿੱਧੇ ਪਾਸੇ ਭੰਨਣੀ ਆ, ਪੁੱਠੇ ਪਾਸੇ ਲਾ ਕੇ ਤਾਂ ਸਿੱਧੇ ਪਾਸੇ ਆਪਾਂ ਭੰਨਣੀ ਆ ਇਹ। ਤਾਂ ਜੋ ਇਹਦੀ ਸ਼ੇਪ ਇੱਦਾਂ ਆਵੇ ਬਾਹਰਲੇ ਪਾਸੇ। ਜਿਹੜੀ ਆਹ ਫੱਟੀ ਆ, ਜਿਹੜੀ ਆਪਾਂ ਪਹਿਲਾਂ ਵਿੱਚ ਨੂੰ ਭੰਨੀ ਆ, ਉਹਨੂੰ ਆਪਾਂ ਇੱਦਾਂ ਰੱਖ ਲੈਣਾ ਨਾਲ, ਕਿਉਂ ਜਿਹੜੀ ਆਹ ਫੱਟੀ ਆਪਾਂ ਉੱਤੇ ਲਿਆਉਣੀ ਆ। ਇਹਨੂੰ ਠੋਕਾ ਕਹਿੰਦੇ ਹੁੰਦੇ ਆ ਭੰਨਣ ਨੂੰ। ਤੇ ਵਲ ਨਹੀਂ ਇਹਨੂੰ ਪੈਣਾ ਚਾਹੀਦਾ ਹੈਗਾ ਫੱਟੀ ਨੂੰ, ਕਿਉਂ ਇਹ ਫੱਟੀ ਵਲ ਨਹੀਂ ਪੈਣਾ ਚਾਹੀਦਾ, ਇਹ ਫੱਟੀ ਤੁਹਾਡੇ ਮੂਹਰੇ ਗਲੇ ਤੇ ਆਉਂਦੀ ਹੁੰਦੀ ਆ। ਇੱਦਾਂ ਇਹ ਫੱਟੀ ਇੱਦਾਂ ਨਾਲ ਰੱਖ ਕੇ ਤਾਂ ਫੇਰ ਠੋਕਾ ਭਰਨਾ ਪੈਂਦਾ ਹੁੰਦਾ ਇੱਦਾਂ ਉੱਤੇ। ਤੇ ਵਲ ਬਿਲਕੁਲ ਨਹੀਂ ਆਉਣਾ ਚਾਹੀਦਾ, ਕਿਉਂ ਠੋਕੇ ਤੇ ਜਿਹੜਾ ਹੁੰਦਾ ਵਲ ਉਹ ਫਿਰ ਭੈੜਾ ਲੱਗਦਾ ਆ।
ਇਹਨੂੰ ਆਪਾਂ ਇੱਦਾਂ ਮੋੜ ਲੈਣਾ। ਆਹ ਫੱਟੀ ਇੱਦਾਂ ਨਾਲ ਲਾ ਕੇ ਇੱਦਾਂ ਇਹਨੂੰ ਮੋੜ ਲੈਣਾ। ਕਿਉਂ ਵਲ ਨਹੀਂ ਮਾੜਾ ਵੀ ਪੈਣਾ ਚਾਹੀਦਾ ਤੁਹਾਡਾ, ਜੇ ਵਲ ਪੈ ਗਿਆ ਫਿਰ ਮੂਹਰੇ ਬੁਰਾ ਲੱਗਣਾ। ਥੋੜ੍ਹੀ ਜਿਹੀ ਮਿਹਨਤ ਆਉਂਦੀ ਇੱਦਾਂ ਦੇ ਕੰਮ 'ਤੇ, ਪਰ ਲੱਗਦੇ ਸੋਹਣੇ ਆ ਬਣੇ ਹੋਏ। ਇੱਕ ਦੂਜੀ ਤਰ੍ਹਾਂ ਵੀ ਸਿੱਧਾ ਹੀ ਫੱਟੀ ਦਾ, ਸਿੱਧੀ ਫੱਟੀ ਲੈ ਕੇ ਠੋਕਾ ਜਿਹਾ ਬਣਾਉਂਦੇ, ਪਰ ਉਹ ਇਹ ਆਹ ਠੋਕਾ ਜਿਹੜਾ ਇਹ ਆਪਾਂ ਕਮੀਜ਼ਾਂ ਜਿਹੜੀਆਂ ਜੈਂਟਸ ਵੱਡੀਆਂ ਹੁੰਦੀਆਂ ਕਮੀਜ਼ਾਂ, ਇਹ ਆਪਾਂ ਉਹ 'ਤੇ ਬਣਾ ਸਕਦੇ ਇੱਦਾਂ। ਜਿਹੜੀਆਂ ਲੰਬੀਆਂ ਹਨਾ ਕਮੀਜ਼ਾਂ ਹੁੰਦੀਆਂ, ਕਮੀਜ਼ ਪਜਾਮਾ ਜਿਹਨੂੰ ਕਹਿੰਦੇ ਹੁੰਦੇ, ਉਹ ਇਹ ਠੋਕਾ ਹੁੰਦਾ, ਉਹ 'ਤੇ ਕਮੀਜ਼ 'ਤੇ ਫਿਰ ਆਪਾਂ ਇੱਦਾਂ ਬਣਾਈਦਾ। ਜਿਹੜਾ ਆਪਾਂ ਲੇਡੀਜ਼ ਦੇ ਜੈਂਪਰ 'ਤੇ ਬਣਾਈ ਦੀ ਸਿੱਧੀ ਫੱਟੀ, ਕੋਈ ਪੇਸਟ ਕੋਈ ਪਾਈਪਿੰਗ ਲਾ ਕੇ, ਸੌਰੀ ਬੋਕਰਮ ਲਾ ਕੇ, ਉਹ ਆਪਾਂ ਸਿੱਧੀ ਫੱਟੀ ਦਾ ਠੋਕਾ ਹੋਰ ਤਰ੍ਹਾਂ, ਉਹ ਕਿਉਂ ਕੱਟੀ ਦਾ ਨਹੀਂ ਹੈਗਾ, ਉਹ ਇੱਥੋਂ ਆਪਾਂ ਕੱਟਣਾ ਨਹੀਂ ਹੈਗਾ ਤੇ ਐਦੇ ਉੱਤੇ ਜੋੜ ਦੇਣਾ ਹੁੰਦਾ ਆ ਉਹ। ਫਿਰ ਆਪਾਂ ਇੱਥੋਂ ਥੱਲੇ ਜਿਹੜਾ ਵਲ ਪੈਂਦਾ ਹੁੰਦਾ ਉਹਨੂੰ ਠੋਕਾ ਬਣਾ ਦਈਦਾ। ਤੇ ਇਹ ਮੇਰੀ ਅੱਜ ਦੀ ਵੀਡੀਓ ਇੱਦਾਂ ਠੋਕਾ ਬਣਾਉਣ ਲਈ ਆ। ਜੇ ਤੁਹਾਡੀਆਂ ਕਮੀਜ਼ਾਂ 'ਤੇ ਬਿਲਕੁਲ ਤੁਸੀਂ ਆਹ ਦੇਖੋ ਕਿੱਦਾਂ ਬਣਿਆ ਇਹ। ਆਹ ਜਿਹੜੀ ਫੱਟੀ ਜਿਹਾ ਲੱਗੀ ਇਹ ਇੱਦਾਂ ਥੱਲੇ ਆਉਣੀ ਆ, ਉੱਪਰ ਨਹੀਂ ਜਾਣੀ ਹੈਗੀ, ਤੇ ਤਾਂ ਆਪਣਾ ਕਮੀਜ਼ ਦਾ ਠੋਕਾ ਵਧੀਆ ਬਣਦਾ ਹੁੰਦਾ। ਤੇ ਮੈਂ ਨੇੜੇ ਤੋਂ ਵੀ ਦਿਖਾ ਦਿੰਨੀ ਆ। ਤੇ ਇਹ ਸੀ ਮੇਰੀ ਅੱਜ ਦੀ ਵੀਡੀਓ। ਮਿਲਦੇ ਆ ਆਪਾਂ ਅਗਲੀ ਵੀਡੀਓ ਦੇ ਨਾਲ। ਤੇ ਵੀਡੀਓ ਨਿੱਦੇ ਪਿਆਰ ਦੇ ਪਿਆਰ ਕਰਿਆ ਕਰੋ ਤੇ ਹਰ ਇੱਕ ਦੇ ਚੈਨਲ ਦੀ ਗਰੋਥ ਹੋਵੇ, ਹਰ ਇੱਕ ਦਾ ਚੈਨਲ ਦੇਖਿਆ ਕਰੋ। ਤੇ ਕਈ ਵਾਰੀ ਚਲੋ ਕਮੈਂਟ ਰਹਿ ਵੀ ਜਾਂਦੇ, ਨਹੀਂ ਵੀ ਬੰਦੇ ਤੇ ਕਰ ਹੁੰਦਾ ਹੈਗਾ, ਚੈਨਲ ਤਾਂ ਦੇਖ ਸਕਦੇ ਆਪਾਂ ਹਨਾ। ਤੇ ਬਾਕੀ ਹੋਰ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।